ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੋ ਹਜ਼ਾਰ ਚੌਵੀ ਦੀਆਂ lok sabha ਚੋਣਾਂ ਨੂੰ ਲੈ ਕੇ ਸਰਗਰਮ ਨਜ਼ਰ ਆ ਰਹੀਆਂ ਨੇ, ਉੱਥੇ ਵੱਖ-ਵੱਖ ਸਿਆਸੀ ਪਾਰਟੀਆਂ ਆਉਣ ਵਾਲੀਆਂ lok sabha ਚੋਣਾਂ ਦੇ ਵਿੱਚ ਆਪਣੀਆਂ ਜਿੱਤ ਦਾ ਦਾਅਵਾ ਠੋਕਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ। ਦੋ ਹਜ਼ਾਰ ਚੌਵੀ lok sabha ਚੋਣ ਖੇਤਰ ਖਡੂਰ ਸਾਹਿਬ ਨਾਲ ਸੰਬੰਧਿਤ kapurthala ਤੋਂ ਵੱਖ-ਵੱਖ ਰਾਜਨੀਤੀ ਪਾਰਟੀਆਂ ਕਾਂਗਰਸ, ਆਪ, ekta party ਅਤੇ ਰਾਜਨੀਤਿਕ ਆਗੂਆਂ ਦੇ ਨਾਲ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਵੀ ਸਾਂਝੀ ਕੀਤੀ ਗਈ ਹੈ। ਕੀ ਕੁਝ ਕਿਹਾ ਇਹਨਾਂ ਆਗੂਆਂ ਨੇ, ਸੁਣ ਲੈਂਦੇ ਹਾਂ।
ਸਰ, ਜੇ ਆਪਾਂ ਗੱਲ ਕਰੀਏ ਕਿ ਆਮ ਪਾਰਟੀ ਵੱਲੋਂ ਜਿਹੜੇ ਕਿ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਲਾਲਜੀਤ ਜੀ ਭੁੱਲਰ ਜਿਹੜੇ ਕਿ ਤੁਹਾਡੇ ਕੈਂਡੀਡੇਟ ਹੈਗੇ ਆ ਐਮਪੀ ਇਲੈਕਸ਼ਨ ਲਈ, ਤੇ ਜੇ ਆਪਾਂ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਜਿਹੜੇ ਕਿ ਬਾਕੀ ਪਾਰਟੀਆਂ ਦਾ ਜਿਹੜੇ ਕਿ ਤੁਸੀਂ ਪੋਜੀਸ਼ਨ ਕਿੱਦਾਂ ਦੇਖਦੇ ਜਿਹੜੇ ਕਿ ਆਉਣ ਵਾਲੇ ਟਾਈਮ ਦੇ ਵਿੱਚ?
ਤੁਹਾਨੂੰ ਆਪ ਹੀ ਪੋਜੀਸ਼ਨ ਪਤਾ ਲੱਗ ਲੱਗ ਹੋਣੀ ਚਾਹੀਦੀ ਕਿ ਅਸੀਂ ਤਕਰੀਬਨ ਇੱਕ ਮਹੀਨਾ ਪਹਿਲਾਂ, ਅੱਜ ਤੋਂ ਇੱਕ ਮਹੀਨਾ ਪਹਿਲਾਂ ਸਾਡੀ ਪਾਰਟੀ ਨੇ ਸਾਡਾ ਵੀਰ ਲਾਲਜੀਤ ਸਿੰਘ ਭੁੱਲਰ, ਜੋ ਕਿ ਕੈਬਨਿਟ ਮਿਨਿਸਟਰ ਹੈ, ਉਹਨਾਂ ਨੂੰ ਇੱਥੋਂ lok sabha ਦਾ ਕੈਂਡੀਡੇਟ ਉਤਾਰ ਦਿੱਤਾ। ਪਰ ਦੂਜੀ ਪਾਰਟੀਆਂ, ਚਾਹੇ ਬੀਜੇਪੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਕੋਈ ਹੋਰ ਪਾਰਟੀ ਹੋਣ, ਉਹਨਾਂ 'ਚ ਇੰਨੀ ਦਹਿਸ਼ਤ ਆ ਜਾਂ ਬੌਖਲਾਹਟ ਹੈ, ਅੱਜ ਤੱਕ ਉਹ ਆਪਣਾ ਕੈਂਡੀਡੇਟ ਨਹੀਂ ਡਿਕਲੇਅਰ ਕਰ ਸਕੇ, ਉਹਨੂੰ ਮੈਦਾਨ 'ਚ ਨਹੀਂ ਉਤਾਰ ਸਕੇ। ਇਹਦਾ ਕਾਰਨ ਇੱਕੋ ਇੱਕ ਹੈ ਕਿ ਉਹਨਾਂ ਨੂੰ ਰਿਐਲਿਟੀ ਪਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, aam aadmi party ਦੀ ਸਰਕਾਰ ਜਿਹੜਾ ਹੈ, ਉਹ ਲੋਕਾਂ ਨਾਲ ਜੋ ਗਰੰਟੀਆਂ ਕਰਦੀ ਹੈ, ਉਹ ਪੂਰੀਆਂ ਕਰਦੀ ਹੈ। ਤੇ ਇਹਨਾਂ ਨੇ ਚਾਹੇ ਮੋਦੀ ਸਾਹਿਬ ਹੋਣ ਤੇ ਚਾਹੇ ਇਹ ਪੁਰਾਣੀਆਂ ਇੱਥੇ ਪੰਜਾਬ ਦੀਆਂ ਸਰਕਾਰਾਂ ਹੋਣ, ਇਹਨਾਂ ਨੇ ਸਿਰਫ ਲੋਕ ਸ਼ਗੂਫੇ ਛੱਡੇ ਨੇ, ਚਾਹੇ ਪੰਦਰਾਂ ਲੱਖ ਪੰਦਰਾਂ ਪੰਦਰਾਂ ਲੱਖ ਲੋਕਾਂ ਨੂੰ ਦੇਣ ਦੇ ਹੋਣ, ਚਾਹੇ ਪੈਟਰੋਲ ਪੈਂਤੀ ਰੁਪਏ ਕਰਨ ਦੇ, ਚਾਹੇ ਡਾਲਰ ਨੂੰ ਚਾਲੀਆਂ ਰੁਪਈਆਂ ਤੇ ਲਿਆਉਣ ਦੇ, ਜਦ ਕਿ ਮਹਿੰਗਾਈ ਸਿਖਰਾਂ ਤੇ ਹੈ ਔਰ ਹਰ ਇੱਕ ਚੀਜ਼ ਜਿਹੜੀ ਸੈਂਟਰ ਵੱਲੋਂ, ਹਰ ਇੱਕ ਛੋਟੀ ਮੋਟੀ ਗੱਲ ਤੇ ਸੈਂਟਰ ਵੱਲੋਂ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ। ਔਰ ਜਿਹੜੀਆਂ ਲੋਕਲ ਜਿਹੜੀਆਂ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ ਦਲ, ਬੀਜੇਪੀ, ਉਹ ਉੱਥੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਲਿਆ ਉਹਨਾਂ ਨੂੰ ਸੰਸਦ ਵਿੱਚ ਦੰਦਲ ਪੈ ਜਾਂਦੀ। ਅੱਜ ਤੱਕ ਉਹਨਾਂ ਕਦੀ ਕੋਈ ਪੰਜਾਬ ਦੇ ਨਾਲ ਖੜਨ ਦੀ, ਪੰਜਾਬ ਦੇ ਪੱਖ ਵਿੱਚ ਗੱਲ ਕਰਨ ਦੀ ਅਜੇ ਤੱਕ ਕੋਈ ਜੁਰਤ ਨਹੀਂ ਕੀਤੀ। ਇਸੇ ਬੁਖਲਾਹਟ ਕਿਉਂਕਿ ਇਹ ਸਾਰੀਆਂ ਗੱਲਾਂ ਨੂੰ ਲੋਕ ਇੱਥੋਂ ਦੇ ਭਲੀ ਭਾਂਤੀ ਜਾਣੂ ਹੋ ਗਏ ਨੇ। ਇਸੇ ਕਰਕੇ ਉਹ ਕੋਈ ਵੀ ਆਪਦਾ ਕੈਂਡੀਡੇਟ ਡਿਕਲੇਅਰ ਕਰਨ ਤੋਂ ਵੀ ਝਿਜਕ ਰਹੀਆਂ। ਦੇਖੋ ਅੱਗੇ ਕਿਹਨੂੰ ਕਰਦੀਆਂ ਜਾਂ ਕੀ ਕਰਦੀਆਂ, ਪਰ ਸਾਡੇ ਵੀਰ ਦੀ ਜਾਣੀ ਜਿੱਤ ਯਕੀਨੀ ਹੈ ਜੀ।
ਸਰ, ਜੇ ਆਪਾਂ ਗੱਲ ਕਰੀਏ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜਾ ਕਿ ਬੀਜੇਪੀ, ਜਿੱਦਾਂ ਕਿ ਬੀਜੇਪੀ ਦੇ ਇੱਕ ਟ੍ਰੈਂਡ ਹੁੰਦਾ ਕਿ ਸੈਲੀਬ੍ਰੇਟ ਕੈਂਡੀਡੇਟ ਲੱਭਣਾ, ਕਿਤੇ ਲੱਗਦਾ ਵਾ ਤੁਹਾਨੂੰ ਕਿ ਸੈਲੀਬ੍ਰੇਟ ਨੇ ਉਹਨਾਂ ਨੂੰ ਕਿ ਲੱਭ ਰਿਹਾ ਪਿਆ ਕੋਈ?
ਹੂੰ ਦੇਖੋ, ਸੈਲੀਬ੍ਰਿਟੀ ਜਿੰਨੇ ਮਰਜ਼ੀ ਲੱਭੀ ਜਾਣ, ਤੁਹਾਨੂੰ ਪਤਾ ਹੀ ਆ ਕਿ ਲੋਕਾਂ ਦੇ ਉਹ ਵੀ ਸਾਰੇ ਲੋਕਾਂ ਗੁਰਦਾਸਪੁਰ ਦੇ ਏਰੀਏ ਦੇ ਲੋਕਾਂ ਨੇ ਦੇਖ ਲਿਆ, ਪਠਾਨਕੋਟ ਵਾਲਿਆਂ ਦੇਖ ਲਿਆ ਕਿ ਉਹ ਸੈਲੀਬ੍ਰਿਟੀ ਕੀ ਕਰਦੇ ਨੇ। ਉਹ ਇੱਕ ਦਿਖਾਵੇ ਲਈ ਆਉਂਦੇ ਨੇ। ਉਹਨਾਂ ਨੇ ਨਾ ਅੱਜ ਤੱਕ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਸਾਨੂੰ ਉਹ ਬੰਦੇ ਚਾਹੀਦੇ ਨੇ ਜਿਹੜੇ ਪੰਜਾਬ ਦੇ ਹੱਕ ਦੀ, ਜਿਹੜੇ ਸੱਚ ਦੀ ਗੱਲ ਜਿਹੜੀ ਜਾ ਕੇ ਉੱਥੇ ਸੰਸਦ ਵਿੱਚ ਕਰ ਸਕਣ। ਪਰ ਇਹ ਲੋਕ ਜਿਹੜੀਆਂ ਦੂਜੀਆਂ ਪਾਰਟੀ, ਚਾਹੇ ਸੈਲੀਬ੍ਰਿਟੀ ਤੇ ਦੇਖੋ ਸਨੀ ਦਿਓਲ ਵੜਿਆ ਹੀ ਨਹੀਂ ਪੰਜ ਸਾਲ ਦੇ ਵਿੱਚ, ਉਹ ਉੱਥੇ ਇਹਦੇ ਪੁੱਤ ਨੇ ਹਾਜ਼ਰੀ ਨਹੀਂ ਲਵਾਈ, ਪਤਾ ਨਹੀਂ ਕਿਹੜੇ ਨਲਕੇ ਪੱਟਦਾ ਰਿਹਾ ਜਾਂ ਲਾਉਂਦਾ ਰਿਹਾ, ਉਹਨੇ ਕੁਛ ਕੀਤਾ ਹੀ ਨਹੀਂ। ਔਰ ਲੋਕ ਪੰਜਾਬ ਦੇ ਬਹੁਤ ਚੰਗੀ ਤਰ੍ਹਾਂ ਜਾਣਦੇ, ਜੇ ਇਹੋ ਜਿਹਾ ਕਰਨਗੇ ਤੇ ਲੋਕਾਂ ਨੇ ਉਹਨਾਂ ਨੂੰ ਜ- ਬਰੰਗ ਜਿੱਥੇ ਬੰਬੇ 'ਚ ਜਿੱਥੋਂ ਵੀ ਆਵੇ ਬਰੰਗ ਮੋੜਨਗੇ ਸੀ।
ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਗੱਲ ਪਿਛਲੇ ਐਮਪੀ ਦੀ ਕਾਰਜ ਪ੍ਰਣਾਲੀ ਨੂੰ ਤੁਸੀਂ ਕਿੱਦਾਂ ਦੇਖਦੇ? ਕਿਉਂਕਿ ਜੇ ਆਪਾਂ ਖਡੂਰ ਸਾਹਿਬ ਦੀ ਜਿਹੜੀ ਕਿ ਐਮਪੀ ਇਲੈਕਸ਼ਨ ਦੀ ਗੱਲ ਕਰੀਏ, ਨੌ ਹਲਕੇ ਪੈਂਦੇ ਤਾਂ Kapurthala ਵੀ ਪੈਂਦਾ ਵਾ, ਤੇ ਤੁਹਾਨੂੰ ਲੱਗਦਾ ਕਿ ਕਿਤੇ ਡਿਵੈਲਪਮੈਂਟ ਐਮਪੀ ਵੱਲੋਂ ਜੇ ਕੋਈ ਫੰਡ ਕੋਈ ਰਿਲੀਜ਼ ਕੀਤਾ ਹੋਵੇ ਕਾਂਗਰਸ ਤੇ?
ਮੈਂ ਵੀਰੇ ਡਿਵੈਲਪਮੈਂਟ ਦੀ ਤੇ ਗੱਲ ਕੀ, ਤੁਸੀਂ ਸੰਸਦ ਕਦੀ ਬੋਲਦੇ ਸੁਣੇ ਆ ਤੇ ਮੈਨੂੰ ਤਾਂ ਦੱਸ ਦਿਓ, ਤੁਸੀਂ ਮੀਡੀਆ ਵਾਲੇ ਆ। ਇੱਥੇ ਕਪੂਰਥਲੇ ਆਉਣ ਦਾ ਦੀ ਗੱਲ ਦੂਰ ਆ, ਜਿੱਥੇ ਸੰਸਦ ਵਿੱਚ ਜਾਂਦੇ ਜਿਹਦਾ ਉਹਨਾਂ ਨੂੰ ਖਰਚਾ ਮਿਲਦਾ, ਜਿਹਦੀ ਤਨਖਾਹ ਮਿਲਦੀ ਆ, ਜਿੰਨੇ ਦਿਨ ਸੰਸਦ ਲੱਗਦੀ ਆ ਉਹਦੇ ਖਰਚੇ ਸਾਰੇ ਮਿਲਦੇ ਆ, ਉੱਥੇ ਪਹੁੰਚ ਕੇ ਪੰਜਾਬ ਦੀ ਨਹੀਂ ਗੱਲ ਕਰਦੇ। ਉਹਨਾਂ ਕਰਨਾ ਕੀ, ਇਹ ਲੋਕ ਜਿਹੜੇ ਨੇ ਇਹਨਾਂ ਨੂੰ ਲੋਕਾਂ ਨੂੰ ਪੰਜਾਬੀਆਂ ਨੇ ਪਛਾਣ ਲਿਆ। ਇਹਨਾਂ ਨੇ ਕਦੀ ਵੀ ਪੰਜਾਬ ਦੇ ਹੱਕ ਦੀ ਗੱਲ ਨਹੀਂ ਕੀਤੀ। ਇਹ ਪੱਚੀ ਪਝੱਤਰ ਵਾਲੇ ਲੋਕ ਨੇ, ਹਿੱਸੇਦਾਰੀ ਪਾ ਕੇ ਆਪਣੇ ਕਾਰੋਬਾਰ ਕਰਦੇ ਰਹੇ ਨੇ, ਜਦ ਕਿ ਪੰਜਾਬ ਇੱਥੋਂ ਜਿਹੜੇ ਉਜੜਦਾ ਰਿਹਾ, ਇੱਥੋਂ ਦੇ ਬੱਚੇ ਬਾਹਰ ਮਾਈਗ੍ਰੇਟ ਕਰਦੇ ਰਹੇ ਨੇ, ਲੋਕੀ ਇੱਥੋਂ ਦੇ ਰੁਜ਼ਗਾਰ ਨੂੰ ਤਰਸਦੇ ਰਹੇ ਨੇ। ਉਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਲੋਕਾਂ ਨੇ ਬਾਨਵੇਂ ਐਮ ਐਲ ਏ ਬਣਾਏ ਨੇ ਔਰ ਇਸ ਵਾਰੀ ਲੋਕੀ ਤੇਰਾਂ ਦੇ ਤੇਰਾਂ ਐਮ ਪੀ ਵੀ ਸਾਡੇ ਬਣਾਉਣਗੇ। ਸਤਿਗੁਰੂ ਨਾਨਕ ਵਾਲੀ ਤੇਰਾਂ ਤੇਰਾਂ ਹੋਊਗੀ। ਲੋਕੀ ਪਿਛਲੀਆਂ ਗੱਲਾਂ 'ਚ ਨਹੀਂ ਆਉਣ ਵਾਲੇ, ਲੋਕਾਂ ਨੇ ਮਨ ਬਣਾਇਆ ਹੋਇਆ ਸੀ।
ਜੇ ਅਕਾਲੀ ਦਲ ਦੇ ਕੈਂਡੀਡੇਟ ਦੀ ਗੱਲ ਕਰੀਏ, ਜੇ ਅਕਾਲੀ ਦਲ ਆਪਣਾ ਖਡੂਰ ਸਾਹਿਬ ਨੂੰ ਕੋਈ ਕੈਂਡੀਡੇਟ ਖੜਾ ਕਰਦੀ ਹੈ ਤਾਂ ਅਕਾਲੀ ਦਲ ਦੀ ਪੋਜੀਸ਼ਨ ਕਿੱਦਾਂ ਦੇਖਦੇ ਤੁਸੀਂ?
ਉਹ ਤੈਨੂੰ ਮੈਂ ਦੱਸੀ ਸਾਰੀ, ਇਹ Natha Singh, Prem Singh one is the same thing. ਇਹਨਾਂ ਦੀ ਚਾਹੇ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਇਹ ਰਲ ਮਿਲ ਕੇ ਗੇਮ ਖੇਡਦੇ ਰਹੇ। ਲੋਕ ਇਹਨਾਂ ਨੂੰ ਪਛਾਣ ਗਏ। ਇਹਨਾਂ ਨੇ ਕਦੀ ਵੀ, ਮੈਂ ਜਿਹੜੀ ਗੱਲ ਦੱਸਿਆ ਕਿ ਦੇਖੋ ਸਾਡਾ ਤਕਰੀਬਨ ਛੇ ਹਜ਼ਾਰ ਕਰੋੜ ਤੋਂ ਵੱਧ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕ ਰੱਖਿਆ, ਹੈਲਥ ਮਿਸ਼ਨ ਦੇ, ਪਬਲਿਕ ਹੈਲਥ ਮਿਸ਼ਨ ਦੇ ਇਹਨਾਂ ਨੇ ਪੈਸੇ ਰੋਕ ਰੱਖੇ। ਇਹਨਾਂ ਬਾਰੇ ਗੱਲ ਕਰਦੇ ਹਾਂ ਇਹਨਾਂ ਨੂੰ ਮੋਦੀ ਸਾਹਿਬ ਦੇ ਨਾਲ ਜਿਹਨੇ ਬੀਜੇਪੀ ਵਾਲੇ ਚਾਹੇ ਅਕਾਲੀ ਆ ਪੰਜਾਬ ਤੋਂ ਗਏ ਐਮਪੀ, ਚਾਹੇ ਕਾਂਗਰਸੀ, ਇਹਨਾਂ ਨੂੰ ਦੰਦਲ ਪੈਂਦੀ ਰਹੀ ਹੈ। ਇਹਨਾਂ ਅੱਗੇ ਕੀ ਕਰਨਾ? ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ, ਤੇਰਾਂ ਦੇ ਤੇਰਾਂ ਸਾਡੇ ਐਮਪੀ ਕੋਈ ਡਿਕਲੇਅਰ ਕਰਨ ਵਾਲੇ ਨਹੀਂ, ਤੇਰਾਂ ਦੇ ਤੇਰਾਂ ਐਮਪੀ ਜਿਹੜੇ ਆ ਉਹ ਸਾਡੇ ਜਾਣਗੇ ਔਰ ਪੰਜਾਬ ਦੇ ਹੱਕ ਦੀ ਗੱਲ ਕਰਨੀ, ਪੰਜਾਬ ਦੇ ਹੱਕ ਲੈ ਕੇ ਆਉਣਗੇ।
ਜੇ ਆਪਾਂ ਯੂਥ ਦੀ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਕਈ ਮਤਲਬ ਕਿ ਕਹਿ ਲਓ ਕਿ ਜਿਹੜੇ ਕਿ ਯੂਥ ਜਿਹੜੇ ਕਿ ਚਿਹਰੇ ਹੈਗੇ ਵਰਕਿੰਗ ਕਰਦੇ ਆ, ਤੇ ਇੱਧਰ ਜਿਹੜੇ ਕਿ ਯੂਥ ਨੂੰ ਵੀ ਪਾਰਟੀਆਂ ਨੂੰ ਮੌਕਾ ਦੇਣਾ ਚਾਹੀਦਾ ਆਉਣ ਵਾਲੇ ਟਾਈਮ ਦੇ ਵਿੱਚ।
ਦੇਖੋ, ਮੈਂ ਤੇ ਸਮਾਜ 'ਚ ਕੰਮ ਕਰਦਾ ਜੂੰ ਦਾ, ਮੈਂ ਸਮਝਦਾ ਵੀ ਇਹ ਕਪੂਰਥਲੇ 'ਚ, ਹਲਕੇ ਕਪੂਰਥਲੇ 'ਤੇ ਆਪਾਂ ਗੱਲ ਕਰਦੇ ਹਾਂ ਵੀ avi rajput ਹੈਗਾ ਵੀ ਜਿਹੜਾ ਸਮਾਜ ਦੇ ਵਿੱਚ ਰਾਤ ਦੇ ਲੋਕਾਂ 'ਚ ਵਿਚਰਦਾ ਵਿਚਰਦਾ ਵੀ ਹੈ, ਦੇਖੋ ਲੋਕਾਂ ਦੀ ਮੁਸ਼ਕਲਾਂ ਦੇ ਹੱਲ ਵੀ ਕਰਦਾ। ਔਰ ਮੈਂ ਲਗਭਗ ਰੋਜ਼ ਹੀ ਫੇਸਬੁੱਕ ਦੇਖਦਾ ਉਹ ਸਾਥੀ ਦਾ ਵੀ ਕਦੀ ਕਿਸੇ ਮੁਹੱਲੇ 'ਚ ਜਾ ਕੇ ਉਹ ਗਟਰ ਦਾ ਜਿਹੜਾ ਕੰਮ ਕਰਾਇਆ ਜਾਂਦਾ ਵਾ, ਜਾਂ ਸਮਾਜ ਦੀ ਵੱਡੀ ਸੇਵਾ ਜਿਹੜੀ ਹੈ, ਜੋ ਮੰਨ ਲਓ ਆਪਾਂ ਹਸਪਤਾਲ ਜਾਂਦੇ, ਉੱਥੇ ਖੂਨ ਨਹੀਂ ਮਿਲਦਾ, ਉਹ ਖੂਨਦਾਨ ਦੇ ਕੈਂਪ ਲਾ ਕੇ ਉਹ ਬਹੁਤ ਵੱਡੀ ਜਿਹੜੀ ਉਹ ਸੇਵਾ ਕਰਦੇ ਆ। ਵੀ ਮੈਂ ਸਮਝਦਾ ਸਹੀ ਬੰਦਾ ਜੇ ਕੰਮ ਇਹੋ ਜਿਹੇ ਬੰਦੇ ਚਿਹਰੇ ਕਰਦੇ ਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ। ਮੈਂ ਦੇਖੋ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬੇਨਤੀ ਕਰਦਾ ਵੀ ਪੁਰਾਣੇ ਚਿਹਰੇ ਛੱਡੀਏ ਆਪਾਂ, ਪੁਰਾਣਿਆਂ ਨੇ ਤਾਂ ਲੁੱਟ ਲਿਆ, ਕੁੱਟ ਲਿਆ, ਸੁੱਟ ਲਿਆ, ਪਰ ਦੇਖੋ ਹੁਣ ਨਵੇਂ ਚਿਹਰਿਆਂ ਨੂੰ ਆਪਾਂ ਨੂੰ ਚਾਹੀਦਾ ਵਾ ਜਿਹੜੇ ਸਹੀ ਸਮਾਜ ਦੀ ਸੇਵਾ ਕਰਦੇ ਆ। ਤੁਹਾਡੇ ਰਾਹੀਂ ਜੇ ਮੇਰੀ ਸ਼੍ਰੋਮਣੀ ਅਕਾਲੀ ਦਲ ਹਾਈ ਕਮਾਂਡ ਤੱਕ ਮੇਰੀ ਜੇ ਖਬਰ ਪਹੁੰਚੇ, ਕਪੂਰਥਲੇ ਦੇ ਵਿੱਚ ਲਗਾਤਾਰ ਪਿਛਲੇ ਪੰਜ ਸਾਲ ਤੋਂ ਸਿਰਫ avi rajput ਹੀ ਕੰਮ ਕਰਦਾ। ਇੱਥੇ ਕੋਈ ਪਰਮਜੀਤ ਨਹੀਂ ਕੰਮ ਕਰਦਾ, ਕੋਈ ਵਾਲੀਆ ਨਹੀਂ ਕੰਮ ਕਰਦਾ, ਕੋਈ ਜ਼ਿਲ੍ਹਾ ਪ੍ਰਧਾਨ ਨਹੀਂ ਕੰਮ ਕਰਦਾ। ਪਾਰਟੀ ਨੂੰ ਜੇ ਤਾਂ ਆਪਾਂ ਮੋਹਰੇ ਲਿਜਾਣਾ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਸਮਾਜ 'ਚ ਸੇਵਾ ਕਰਦੇ ਉਹੀ ਇੱਕ ਚਿਹਰੇ ਹੁੰਦੇ ਆ। ਤੇ ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਹਾਈ ਕਮਾਂਡ ਨੂੰ ਬੇਨਤੀ ਕਰਦਾ ਵੀ ਦੇਖੋ ਕਪੂਰਥਲਾ ਢਾਂਚਾ ਬੜਾ ਤੁਹਾਡਾ ਖਰਾਬ ਹੋ ਗਿਆ ਸੀਗਾ, ਪਰ ਇਹ ਸਾਥੀ ਨੇ ਮੈਂ ਸਮਝਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਕਪੂਰਥਲੇ 'ਚ ਜ਼ਿਆਦਾ ਉਹ ਜੇ ਉੱਭਰਿਆ ਵਾ ਸਾਥੀ, ਚਾਹੇ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਨਾਂ ਲੈਂਦਾ, ਪਰ ਦੇਖੋ ਸਾਥੀ ਜੋ ਕੰਮ ਕਰਦਾ, ਚਾਹੇ ਉਹ ਸੇਵਾਦਾਰ ਆ, ਉਹਨੂੰ ਹਲਕਾ ਇੰਚਾਰਜ ਜਾਂ ਜ਼ਿਲ੍ਹਾ ਪ੍ਰਧਾਨ ਲਾ ਕੇ ਫੇਰ ਹੀ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਚੰਗੀ ਵੋਟ ਜਿਹੜੀ ਆ ਕਪੂਰਥਲੇ ਨਿਕਲ ਸਕਦੀ ਹੈ। ਨਹੀਂ ਤੇ ਹਾਲਾਂਕਿ ਕਪੂਰਥਲੇ ਵਿੱਚ ਸਿਰਫ ਅਹੁਦੇ ਲੈਣ ਵਾਸਤੇ ਦੇਖੋ ਮੋਹਰੇ ਮੋਹਰੇ ਹੁੰਦੇ ਆ, ਪਰ ਜੇ ਉਹਨਾਂ ਨੂੰ ਬਿਠਾ ਕੇ ਪੁੱਛਿਆ ਜਾਵੇ ਕਿ ਤੇਰਾ ਪੰਜ ਸਾਲ ਦਾ ਕਿੰਨਾ ਬਾਇਓਡਾਟਾ ਹੈਗਾ, ਤੇ ਉਹ ਬਿਲਕੁਲ ਜ਼ੀਰੋ ਨਿਕਲੂਗਾ ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਲੋਕਾਂ 'ਚ ਵਿਚਰਦਾ ਵਾਂ, ਚਾਹੇ ਉਹ ਕਾਂਗਰਸੀ ਆ ਵਾ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਬੀਜੇਪੀ ਆ। ਤੇ ਇਸ ਕਰਕੇ ਜਿਹੜਾ ਸਾਥੀ ਕੰਮ ਕਰਦਾ, ਮੈਂ ਤੇ ਜਦੋਂ ਵੀ ਖਬਰ ਕਿਤੇ ਜਾਂ ਸਾਥੀ ਕਿਤੇ ਮੈਨੂੰ ਬੁਲਾਉਂਦਾ, ਮੈਂ ਤੇ ਮੋਹਰੇ ਹੋ ਕੇ ਸਿਰਫ ਉਹ ਸਾਥੀ ਦੀ ਮੈਂ, ਕਿਉਂਕਿ ਜਿਹੜਾ ਬੰਦਾ ਕੰਮ ਕਰਦਾ ਉਸੇ ਬੰਦੇ ਨੂੰ ਕਿਹਾ ਜਾਂਦਾ ਵਾ, ਕਿਸੇ ਹੋਰ ਨੂੰ ਨਹੀਂ ਕਿਹਾ ਜਾਂਦਾ।
ਜਿਹੜੇ ਕਿ ਹਰ ਇੱਕ ਪਾਰਟੀ ਦਾ ਇੱਕ ਕਹਿੰਦੇ ਕਿ ਟਰੈਂਡ ਬਣ ਗਿਆ ਕਿ ਪੈਰਾਸ਼ੂਟ ਰਾਹੀਂ ਕਪੂਰਥਲੇ ਨੂੰ ਹਲਕਾ ਇੰਚਾਰਜ ਜਾਂ ਕੋਈ ਕੈਂਡੀਡੇਟ ਦੇਣਾ, ਇੱਦਾਂ ਦੇ ਜਿਹੜੇ ਕਿ ਟਰੈਂਡ ਨੂੰ, ਪਾਰਟੀਆਂ ਦੇ ਟਰੈਂਡ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ, ਗੱਲ ਤੁਹਾਡੀ ਬਿਲਕੁਲ ਸਹੀ ਹੈ। ਮੈਂ ਪਿਛਲੀ ਖਬਰ 'ਚ ਵੀ ਗੱਲ ਕਹੀ ਸੀਗੀ ਕਿ ਦੇਖੋ ਲੱਗਦਾ ਕਪੂਰਥਲੇ 'ਚੋਂ ਲੀਡਰ ਹੈ ਨਹੀਂ ਕੋਈ ਵੀ।
ਰਾਣਾ ਗੁਰਜੀਤ ਸਿੰਘ ਬਾਹਰੋਂ ਆਇਆ, ਜੇ ਕੋਠੀ ਪਾ ਲਈ ਤਾਂ ਆਪਾਂ ਹਲਕੇ ਕਪੂਰਥਲੇ ਥੋੜ੍ਹੀ ਹੋ ਗਏ ਆ। ਤੁਸੀਂ ਦਫ਼ਤਰ ਪਾਇਆ ਵਾ, ਤੁਹਾਡੇ ਬੱਚੇ ਜਾਂ ਪਰਿਵਾਰ ਥੋੜ੍ਹੀ ਇੱਥੇ ਹੈਗਾ ਵਾ। ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ, ਇਸ ਵੇਲੇ ਹਲਕੇ ਕਪੂਰਥਲੇ ਵਿੱਚ ਸਿਰਫ ਇੱਕ ਉਹ ਬਣ ਗਿਆ ਹੋਇਆ ਵਾ, ਜਿੱਦਾਂ ਕਹਿੰਦੇ ਨਾ ਵੀ ਸ਼ੂਟਿੰਗ ਕਰਨ ਆਏ ਆ, ਵੀ ਆਪਣਾ ਸਮਾਨ ਪੈਕ ਕੀਤਾ ਤੇ ਬਾਹਰ ਨਿਕਲ ਗਏ। ਪਾਰਟੀਆਂ ਸਿਰਫ ਓਨਾ ਚਿਰ ਇੱਥੇ ਟਿਕਦੀਆਂ ਵਾ ਜਿੰਨਾ ਚਿਰ ਉਹ ਸਰਕਾਰਾਂ ਹੈਗੀਆਂ। ਇਸ ਕਰਕੇ ਬਾਹਰੋਂ ਕੈਂਡੀਡੇਟ ਲਿਆ ਕੇ ਕਪੂਰਥਲੇ ਸੁੱਟਣੇ, ਇਹਦਾ ਮਤਲਬ ਕਪੂਰਥਲੇ ਨਾ ਤੇ ਕਾਂਗਰਸੀਆ ਜੰਮਿਆ ਕੋਈ, ਨਾ ਅਕਾਲੀ ਦਲ ਜੰਮਿਆ ਕੋਈ। ਪਰ ਜਿਹੜੇ ਨਵੇਂ ਚਿਹਰੇ ਹੈਗੇ ਆ, ਇਹ ਕਪੂਰਥਲੇ ਨੂੰ ਚਮਕਾਉਣ ਵਾਸਤੇ ਮੈਂ ਸਮਝਦਾ ਵੀ ਦੋ ਹਜ਼ਾਰ ਸਤਾਈ ਨੂੰ ਆਪਾਂ ਲੈ ਕੇ ਚੱਲੀਏ, ਦੋ ਹਜ਼ਾਰ ਚੌਵੀ ਦੀਆਂ ਵੋਟਾਂ ਜਿਹੜੀਆਂ, ਕਿਉਂਕਿ ਇਹ Kapurthala ਇੱਕ ਹਲਕੇ ਵਿੱਚ ਹੀ ਆਉਂਦਾ ਪਿਆ, ਪਰ Kapurthala ਹਲਕਾ ਨਹੀਂ ਹੈਗਾ। ਇਸ ਕਰਕੇ ਮੇਰੀ ਤੇ ਇਹੀ ਬੇਨਤੀ ਹੈ ਵੀ ਜਿਹੜਾ ਇੱਥੋਂ ਕੰਮ ਕਰਦਾ ਵੀ ਸਭ ਤੋਂ ਵੱਡਾ ਮੈਂ ਸਮਝਦਾ ਕਿ ਜੇ ਅਹੁਦੇਦਾਰ ਪਾਰਟੀ ਦਾ ਕੋਈ ਹੈਗਾ ਤੇ ਸਾਥੀ ਅਭੀ ਹੈਗਾ ਵਾ, ਬਾਕੀ ਤੇ ਮੈਂ ਸਮਝਦਾ ਜ਼ੀਰੋ ਪਰਸੈਂਟ ਹੀ ਹੈ।
ਜੇ ਆਪਾਂ ਗੱਲ ਕਰੀਏ lok sabha election ਦੋ ਹਜ਼ਾਰ ਚੌਵੀ ਦੇ ਵਿੱਚ ਆਮ ਲੋਕਾਂ ਨੂੰ ਕਿਸ ਤਰੀਕੇ ਨਾਲ ਵੋਟ ਪਾਉਣੀ ਚਾਹੀਦੀ ਹੈ?
ਦੇਖੋ, ਜਦੋਂ ਵੋਟਾਂ ਹੋਣੀਆਂ, ਹਰ ਇੱਕ ਬੰਦੇ ਨੇ ਆਪਣੇ ਆਪਣੇ ਵਾਰਡਾਂ ਵਿੱਚ ਵੋਟਾਂ ਮੰਗਣ ਜਾਣੀਆਂ, ਪਰ ਮੈਂ ਵੋਟਰਾਂ ਨੂੰ ਅਪੀਲ ਕਰੂੰਗਾ ਵੀ ਜਿਹੜੇ ਸਾਥੀ ਤੁਹਾਡੇ ਹਲਕੇ 'ਚ ਤੁਹਾਡੇ ਦੁੱਖ ਸੁੱਖ 'ਚ ਖਲੋਂਦੇ ਆ, ਤੁਸੀਂ ਚਾਹੇ ਉਹ ਪਾਰਟੀਆਂ ਦੇ ਮੂੰਹ 'ਤੇ ਕਹਿ ਦਿਓ ਕਿ ਅਸੀਂ ਵੋਟ ਉਹਨੂੰ ਪਾਣੀ ਹੈ ਜਿਹੜਾ ਸਾਡੇ ਵਾਸਤੇ ਰਾਤ ਦਿਨ ਹਾਜ਼ਰ ਹੈਗਾ। ਇਹ ਨਹੀਂ ਕਿ ਆਪਾਂ ਪੰਜ ਸਾਲ ਆਏ ਆ, ਬਾਹਰੋਂ ਆਣ ਕੇ ਵੋਟਾਂ ਮੰਗਣੀਆਂ ਸ਼ੁਰੂ ਕਰ ਦਈਏ। ਮੈਂ ਸਾਰੀਆਂ ਵਾਰਡਾਂ ਨੂੰ ਔਰ ਸਾਰੇ ਪਿੰਡਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੋਟ ਉਹਨੂੰ ਪਾਇਓ ਵੀ ਜਿਹੜਾ ਚਿਹਰਾ ਤੁਹਾਡੇ ਵਿੱਚ ਵਿਚਰਦਾ। ਮਤ ਸੋਚਿਓ ਰਾਣਾ ਗੁਰਜੀਤ ਸਿੰਘ ਆ, ਮਤ ਸੋਚਿਓ ਪਰਮਜੀਤ ਆ, ਮਤ ਸੋਚਿਓ ਕਿ ਆਪਣਾ ਇਹ ਬੀਜੇਪੀ ਤੋਂ ਜਾਂ ਜ਼ਿਲ੍ਹਾ ਪ੍ਰਧਾਨ ਹੈਗਾ ਰਣਜੀਤ ਸਿੰਘ ਖੋਜੇ ਵਾਲਾ, ਇਹਨਾਂ ਦੇ ਕਹਿਣ ਤੇ ਬਿਲਕੁਲ ਨਾ ਵੋਟਾਂ ਪਾਇਓ, ਕਿਉਂਕਿ ਇਹ ਸਿਰਫ ਬਾਹਰੋਂ ਜਿਹੜੇ ਸ਼ੂਟਰ ਕੈਂਡੀਡੇਟ ਇੱਥੇ ਆਏ ਆ, ਉਹਨਾਂ ਨਾਲ ਸਿਰਫ ਇਲੈਕਸ਼ਨਾਂ ਤੱਕ ਹੈਗੇ ਆ, ਮੁੜ ਕੇ ਇਹਨਾਂ ਨੇ ਕੈਨੇਡਾ ਅਮਰੀਕਾ ਵਿੱਚ ਹੀ ਬਹਿਣਾ ਵਾ। ਜੇ ਚਿਹਰੇ ਨੂੰ ਆਪਾਂ ਵੋਟ ਪਾਣੀ ਆ ਤੇ ਫੇਰ ਸਾਥੀਓ ਚਿਹਰਾ ਉਹੀ ਰੱਖਿਓ ਵੀ ਜਿਹੜਾ ਤੁਹਾਡੇ ਵਿੱਚ ਵਿਚਰਦਾ, ਤੁਹਾਡੇ ਦੁੱਖ ਸੁੱਖ 'ਚ ਸਾਥੀ ਜਾਂਦਾ, ਤੁਹਾਡੇ ਸਰੀਰ ਨੂੰ ਖੂਨ ਜਿਹੜਾ ਵਾ ਉਹ ਫ੍ਰੀ ਪਹੁੰਚਾਉਂਦਾ ਵਾ। ਤੇ ਇਸ ਕਰਕੇ ਕਿਸੇ ਲਾਲਚ ਨਾਲ ਵੋਟ ਨਾ ਪਾਇਓ ਵੀ ਵੋਟਾਂ ਸਿਰਫ ਦੋ ਮਹੀਨੇ ਹੈਗੀਆਂ, ਪਰ ਜੇ ਆਪਾਂ ਪੰਜ ਸਾਲ ਵੀ ਲਗਾਤਾਰ ਲੋਕਾਂ ਕੋਲੋਂ ਕੰਮ ਲੈਣਾ ਤੇ ਫਿਰ ਆਪਾਂ ਚਿਹਰੇ ਨੂੰ ਵੋਟ ਪਾਈਏ।
ਅਵੀ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਪਿਛਲੇ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਤਾਂ Kapurthala ਜ਼ਿਲ੍ਹੇ ਦੇ ਵਿੱਚ ਜਿਹੜੀ ਕਿ ਰਾਜਨੀਤੀ ਦੇ ਵਿੱਚ ਇੰਨੇ ਕੁ ਸਰਗਰਮ ਹੈਗੇ ਕਿ ਲੋਕਾਂ ਦੇ ਮੁੱਦਿਆਂ ਨੂੰ ਵੀ ਕਹਿ ਲਓ ਕਿ ਸਰਕਾਰੀ ਦਰਬਾਰੇ ਜਾਂ ਇਨਸਾਫ ਦਵਾਉਂਦੇ ਆ। ਤਾਂ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਚੋ lok sabha ਜਿਹੜਾ ਕਿ ਚੋਣਾਂ ਨੂੰ ਲੈ ਕੇ ਕਿੱਦਾਂ ਦੇਖਦੇ ਕਿ ਕਿਹੜੀ ਪਾਰਟੀ ਦੀ ਜਿਹੜੀ ਕਿ ਸਰਕਾਰ ਹੋਣੀ ਚਾਹੀਦੀ ਹੈ?
ਦੇਖੋ ਜੀ, ਮੈਂ avi rajput ਸੇਵਾ ਦਲ ਹਲਕਾ kapurthala. ਮੀਡੀਆ ਜਾਣਦਾ, ਮੈਂ ਪਿਛਲੇ ਲੰਬੇ ਸਮੇਂ ਤੋਂ ਹਲਕੇ ਕਪੂਰਥਲੇ ਦੇ ਦਬੇ ਕੁਚਲੇ ਲੋਕਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕੀਤੀ ਆ। ਦੂਜੀ ਗੱਲ ਜਿਹੜੀ ਤੁਸੀਂ ਪੁੱਛਿਆ ਵਾ ਕਿ ਜਿਹੜਾ ਸਰਕਾਰ ਜਿਹੜੀ ਆ ਉਹ ਕਿਹੜੀ ਬਣ ਸਕਦੀ ਆ ਸੈਂਟਰ ਦੇ ਵਿੱਚ, ਅਸੀਂ ਸਭ ਜਾਣਦੇ ਹਾਂ ਪਿਛਲੇ ਦਸ ਸਾਲ ਤੋਂ ਮੋਦੀ ਸਾਹਿਬ ਜਿਹੜੀ ਆ ਜਿਹੜੀ ਆ ਸਰਕਾਰ ਤੋਂ ਕਾਬਜ਼ ਆ। ਠੀਕ ਆ, ਉਹਨਾਂ ਨੇ ਕਿਉਂਕਿ ਕਹਿੰਦੇ ਨਾ ਲੰਬੇ ਸਮੇਂ ਜਦੋਂ ਕੋਈ ਸਰਕਾਰ ਕਾਬਜ਼ ਹੋਵੇ, ਉਹਦੀ ਪੋਜ਼ਿਟਿਵਿਟੀ ਵੀ ਹੁੰਦੀ ਆ, ਨੈਗੇਟਿਵਿਟੀ ਵੀ ਹੁੰਦੀ ਆ। ਇਹ ਲੋਕਾਂ ਨੇ ਆਪਣਾ ਮਨ ਬਣਾਉਣਾ ਹੁੰਦਾ ਵਾ। ਕਿਉਂਕਿ ਮੈਂ ਪੰਜਾਬ ਦਾ ਵਸਨੀਕ ਹੋਣ ਦੇ ਨਾਤੇ, ਹਲਕੇ ਕਪੂਰਥਲੇ ਦਾ ਵਸਨੀਕ ਹੋਣ ਦੇ ਨਾਤੇ ਕਪੂਰਥਲੇ ਦੀ ਤੇ ਪੰਜਾਬ ਦੀ ਗੱਲ ਕਰਾਂਗਾ ਕਿ ਕਪੂਰਥਲੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਲੀਡਰ ਸਾਹਿਬਾਨ, ਵੱਖ-ਵੱਖ ਮੈਂਬਰ ਪਾਰਲੀਮੈਂਟ ਜਿੱਤ ਕੇ ਇੱਥੋਂ ਜਾਂਦੇ ਰਹੇ, ਪਰ ਅੱਜ ਤੱਕ ਕਪੂਰਥਲੇ ਦੇ ਵਿੱਚ ਨਾ ਕੋਈ ਵੱਡੀ ਫੈਕਟਰੀ ਲੱਗੀ, ਨਾ ਕੋਈ ਵੱਡਾ ਹਸਪੀਟਲ ਆਇਆ। ਜਿਹੜੀ ਮੈਡੀਕਲ ਕਾਲਜ ਆ, ਚਿੱਟਾ ਹਾਥੀ ਬੰਨਿਆ। ਸਮੇਂ-ਸਮੇਂ ਸਰਕਾਰਾਂ ਆਈਆਂ, ਸਿਰਫ ਵਾਅਦੇ ਹੁੰਦੇ ਰਹੇ। ਅੱਜ ਜਿਹੜਾ ਉਹ ਮੈਡੀਕਲ ਕਾਲਜ ਆ, ਇੰਨੇ ਜਗ੍ਹਾ ਇੰਨੇ ਬੁਰੇ ਹਾਲਾਤਾਂ ਦੇ ਵਿੱਚ ਆ, ਉਹ ਪ੍ਰਾਈਵੇਟਿਜ਼ਮ ਹੋ ਚੁੱਕਿਆ। ਉੱਥੇ ਕਦੀ ਪਟਾਕੇ ਲੱਗਦੇ, ਸਰਕਸਾਂ ਲੱਗਦੀਆਂ ਜਾਂ ਪ੍ਰਾਈਵੇਟ ਲੋਕਾਂ ਦੇ ਉੱਤੇ ਆਉਂਦੇ। ਉਸ ਤੋਂ ਇਲਾਵਾ ਸੜਕਾਂ ਦਾ ਹਲਕੇ ਕਪੂਰਥਲੇ ਨੂੰ ਲੈ ਲਓ, ਕਿਉਂਕਿ ਕੌਂਸਟੀਚੁਐਂਸੀ ਜਿਹੜੀ ਆ ਹਲਕੇ lok sabha ਦੀ ਬੜੀ ਵੱਡੀ ਆ, ਨੌ ਹਲਕੇ ਹੁੰਦੇ ਆ। ਪਰ ਮੈਂ ਕਪੂਰਥਲੇ ਜਿੱਥੇ ਗੱਲ ਕਰਾਂ, ਅੱਜ ਤੱਕ ਕਪੂਰਥਲੇ ਵਿੱਚ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਨਹੀਂ ਮਿਲ ਪਾਈਆਂ। ਸੋ ਮੈਂ ਕਪੂਰਥਲੇ ਲੋਕਾਂ ਨੂੰ ਬੇਨਤੀ ਕਰੂੰਗਾ, ਆਪਣਾ ਉਮੀਦਵਾਰ ਮੈਂਬਰ ਪਾਰਲੀਮੈਂਟ ਉਹ ਚੁਣਿਓ ਜਿਹੜਾ ਕਿ ਤੁਹਾਨੂੰ ਜਿਹੜਾ ਜਾਣੂ ਹੋਵੇ, ਨਾ ਕਿ ਕਿਸੇ ਪਾਰਟੀ ਦੇ ਮਗਰ ਲੱਗ ਕੇ ਆਪਣੀ ਜਿਹੜੀ ਵੋਟ ਖਰਾਬ ਕਰਿਓ। ਬਾਅਦ ਦੇ ਵਿੱਚ ਤੁਸੀਂ ਸਭ ਪਛਤਾਉਂਦੇ ਹੋ, ਪੰਜ ਸਾਲ ਜਿਹੜਾ ਵਾ ਵੇਟ ਕਰਨਾ ਪੈਂਦਾ ਵਾ। ਸੋ ਮੈਂਬਰ ਪਾਰਲੀਮੈਂਟ ਉਹ ਚੁਣ ਕੇ ਭੇਜੋ ਜਿਹੜੇ ਤੁਹਾਡੇ ਮੁੱਦਿਆਂ ਨੂੰ lok sabha ਜਾ ਕੇ ਚੱਕੇ, ਸੰਸਦ 'ਚ ਚੱਕੇ, ਉਹ ਬੰਦਾ ਚੁਣਿਓ, ਨਾ ਕਿ ਪਾਰਟੀਆਂ ਮਗਰ ਲੱਗ ਕੇ ਪਹਿਲੇ ਵਾਂਗੂ ਠੱਗਿਆ ਮਹਿਸੂਸ ਕਰਿਓ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੇ ਕਿ lok sabha ਦੇ ਇਲੈਕਸ਼ਨ ਦੇ ਵਿੱਚ ਕਿ ਕਹਿ ਲਓ ਕਿ ਵੋਟਰ ਨੂੰ ਉਮੀਦਵਾਰ ਨੂੰ ਪਹਿਲ ਦੇਣੀ ਚਾਹੀਦੀ ਕਿ ਪਾਰਟੀ ਨੂੰ ਪਹਿਲ ਦੇਣੀ?
ਬਿਲਕੁਲ ਉਮੀਦਵਾਰ ਨੂੰ ਪਹਿਲ ਦੇਣੀ ਚਾਹੀਦੀ ਜੀ। ਉਮੀਦਵਾਰ ਜਿਹੜਾ ਲੋਕਾਂ ਨਾਲ ਜੁੜਿਆ ਹੋਵੇ, ਗਰਾਊਂਡ ਲੈਵਲ ਤੇ ਜੁੜਿਆ ਹੋਵੇ, ਨਾ ਕਿ ਕੋਈ ਪੈਸੇ ਵਾਲਾ ਉਮੀਦਵਾਰ ਆਵੇ, ਲੋਕਾਂ ਦੀਆਂ ਵੋਟਾਂ ਨੂੰ ਖਰੀਦ ਕੇ, ਬਹਿਲਾ ਫੁਸਲਾ ਕੇ ਉਹਨਾਂ ਨੂੰ ਠੱਗੀ ਮਾਰ ਕੇ ਜਾਵੇ। ਕਿਉਂਕਿ ਲੋਕ ਹੁਣ ਸਮਝਦਾਰ ਹੋਣ। ਜੇ ਅੱਜ ਵੋਟ ਪਾਉਣ ਦਾ ਅਧਿਕਾਰ ਹਰੇਕ ਧਰਮ ਨੂੰ, ਹਰੇਕ ਲੋਕ ਨੂੰ ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤਾ, ਇਹ ਜਿਹੜਾ ਸਹੀ ਸਮਾਂ ਵਾ ਹਰੇਕ ਭਾਈਚਾਰੇ ਲਈ ਆਪਾਂ ਨੂੰ ਵਾਪਸ ਦੇਣ ਦਾ, ਕਿਉਂਕਿ ਜੇ ਵੋਟ ਆਪਾਂ ਸਹੀ ਵਰਤੋਂ ਨਾ ਕਰਾਂਗੇ ਤੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵੀ ਆਤਮਾ ਨੂੰ ਦੁੱਖ ਪਹੁੰਚਾਵਾਂਗੇ। ਸੋ ਹਰੇਕ ਧਰਮ ਦੇ ਲੋਕਾਂ ਨੂੰ ਮੇਰੀ ਬੇਨਤੀ ਆ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਲੀਡਰ ਜਿਹੜਾ ਵਾ ਉਹ ਗਰਾਊਂਡ ਲੈਵਲ ਤੇ ਜਿਹੜਾ ਜੁੜਿਆ ਹੈ, ਲੋਕਾਂ ਦੇ ਮਸਲੇ ਚੱਕਦਾ, ਉਹਨੂੰ ਚੁਣੋ, ਨਾ ਕਿ ਪਾਰਟੀਆਂ ਦੇ ਮਗਰ ਲੱਗ ਕੇ ਆਪਣੀ ਵੋਟ ਦਾ ਗਲਤ ਇਸਤੇਮਾਲ ਕਰੋ।
ਮਨਹਾਜ ਜੀ, ਤੁਸੀਂ ਕਹਿ ਲਓ ਕਿ kapurthala ਤੋਂ ਸੇਵਾ ਦਲ ਦੇ ਯੂਥ ਦੇ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਚੌਵੀ ਦੇ ਵਿੱਚ ਯੂਥ ਵੱਲੋਂ ਕਿਸ ਤਰੀਕੇ ਨਾਲ ਕਹਿ ਲਓ ਕਿ ਜਿਹੜੇ ਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਨੂੰ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਉੱਤੇ ਸਾਰੇ ਸਰੋਤਿਆਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ ਜੀ। ਸਾਜਨ ਜੀ, ਤੁਸੀਂ ਅੱਜ ਮੈਨੂੰ ਮੌਕਾ ਦਿੱਤਾ ਬੋਲਣ ਦਾ ਅਤੇ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦੀ ਵੀ ਹਾਂ।
ਅਤੇ ਜਿੱਥੋਂ ਤੱਕ ਆਉਣ ਆਉਣ ਵਾਲੀਆਂ ਚੋਣਾਂ ਦੀ ਗੱਲ ਹੈ, lok sabha ਚੁਣਾਵਾਂ ਦੀ ਗੱਲ ਹੈ, ਅਤੇ ਸੇਵਾ ਦਲ ਸੇਵਾ ਦਲ ਯੂਥ ਬ੍ਰਿਗੇਡ ਵੱਧ ਚੜ੍ਹ ਕੇ ਇਸ ਚੋਣਾਂ ਦੇ ਵਿੱਚ ਅਪ ਕਾਂਗਰਸ ਪਾਰਟੀ ਦਾ ਸਾਥ ਦੇਣਗੇ ਅਤੇ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਅਤੇ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜੇ ਆਪਾਂ ਗੱਲ ਕਰੀਏ, ਤੁਸੀਂ ਬੀਜੇਪੀ ਦੀ ਕਾਰੇ ਅਹ ਜਿਹੜੇ ਕਿ ਜਿਹੜੇ ਕੰਮ ਕਾਰ ਨੂੰ ਕਿੱਦਾਂ ਦੇਖਦੇ?
ਬੀਜੇਪੀ ਪਾਰਟੀ ਦੇਖਿਆ ਜਾਵੇ ਤਾਂ ਜੁਮਲਾ ਪਾਰਟੀ ਹੈ। ਉਹਨਾਂ ਨੇ ਸੱਤਾ ਦੇ ਵਿੱਚ ਝੂਠ ਦੇ ਪੁਲਿੰਦੇ ਦੇ ਨਾਲ ਸਰਕਾਰ ਬਣਾਈ ਅਤੇ ਅੱਜ ਤੱਕ ਕੋਈ ਵੀ ਵਾਅਦਾ ਜਿਹੜਾ ਗਰੀਬੀ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ ਜਾਂ ਫਿਰ ਕੋਈ ਵੀ ਡਿਵੈਲਪਮੈਂਟ ਨੂੰ ਲੈ ਕੇ ਕੋਈ ਵੀ ਨਹੀਂ ਕੀਤਾ। ਸਿਰਫ ਅਤੇ ਸਿਰਫ ਅਮੀਰ ਘਰਾਣਿਆਂ ਦੀ ਅਤੇ ਉਹਨਾਂ ਦੀ ਫਾਈਨੈਂਸ਼ੀਅਲ, ਉਹਨਾਂ ਦੇ ਬਿਜ਼ਨਸ ਨੂੰ ਹੀ ਵਧਾਵਾ ਹੋਇਆ ਹੈ। ਆਮ ਲੋਕਾਂ ਅਤੇ ਆਮ ਜਨਤਾ ਪੂਰੀ ਤਰ੍ਹਾਂ ਦੁਖੀ ਹਨ ਬੀਜੇਪੀ ਤੋਂ ਅਤੇ ਬੀਜੇਪੀ ਦੀ ਕਾਰਜ ਪ੍ਰਣਾਲੀ ਤੋਂ।
ਕਿਹੜੇ ਕਿਹੜੇ ਮਤਲਬ ਕਿ ਤੁਸੀਂ ਗੱਲਾਂ ਕਰਦੇ ਕਿ ਬੀਜੇਪੀ ਵੱਲੋਂ ਕਿ ਕਿਸ ਚੀਜ਼ਾਂ ਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ?
ਦੇਖੋ ਜੀ, ਜਦੋਂ ਇਹ ਸੱਤਾ 'ਚ ਆਏ, ਇਹਨਾਂ ਨੇ ਸਭ ਦਾ ਵਾਅਦਾ ਕੀਤਾ ਸੀ ਪੰਦਰਾਂ ਪੰਦਰਾਂ ਲੱਖ ਰੁਪਇਆ ਹਰ ਬੰਦੇ ਦੇ ਅਕਾਊਂਟ 'ਚ ਪਾਇਆ ਜਾਏਗਾ, ਅਤੇ ਤੁਸੀਂ ਮੈਨੂੰ ਦੱਸੋ ਅੱਜ ਤੱਕ ਉਹ ਵਾਅਦਾ ਪੂਰਾ ਹੋਇਆ? ਅਤੇ ਨਾ ਹੀ ਹੋਣਾ, ਕਿਉਂਕਿ ਉਹ ਸਿਰਫ ਅਤੇ ਸਿਰਫ ਇੱਕ ਝੂਠ ਬੋਲ ਕੇ ਲੋਕਾਂ ਨੂੰ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਅਤੇ ਲੋਕਾਂ ਦੇ ਜਜ਼ਬਾਤਾਂ ਨੂੰ ਖੇਲ ਕੇ ਅਤੇ ਉਹਨਾਂ ਨੇ ਬਸ ਸਰਕਾਰ ਬਣਾ ਲਈ ਹੈ। ਅਤੇ ਹੁਣ ਅੱਜ ਤੱਕ ਤੁਸੀਂ ਮੈਨੂੰ ਦੱਸੋ ਵੀ ਕੋਈ ਕੋਈ ਡਿਵੈਲਪਮੈਂਟ ਆ? ਕਹਿੰਦੇ ਜੀ ਵਰਲਡ ਜੀ ਡੀ ਪੀ ਬਹੁਤ ਸਾਡੀ ਪੰਜਵੇਂ ਨੰਬਰ 'ਤੇ ਆ ਜੀ ਇੰਡੀਆ ਦੀ। ਉਹ ਵਰਲਡ ਨੂੰ ਕੀ ਕਰਨਾ ਆਪਾਂ ਚੱਟਣਾ ਵਾ, ਜਦ ਲੋਕਾਂ ਕੋਲ ਰਾਸ਼ਨ ਨਹੀਂ ਆ, ਲੋਕ ਗਰੀਬੀ ਨਾਲ ਮਰ ਰਹੇ ਆ ਅਤੇ ਮਹਿੰਗਾਈ ਨਾਲ ਲੋਕਾਂ ਦਾ ਬੁਰਾ ਹਾਲ ਹੈ, ਅਤੇ ਵਰਲਡ ਦੇ ਉੱਤੇ ਅਸੀਂ ਵਰਲਡ ਦੀਆਂ ਗੱਲਾਂ ਕਰੀਏ ਜਾਂ ਊਲ ਜਲੂਲ ਕਰਾਂ ਗੱਲਾਂ ਕਰਕੇ ਲੋਕਾਂ ਨੂੰ ਜਿਹੜੇ ਜਿਹੜੇ ਮੁੱਦੇ ਆ ਉਹਨਾਂ ਤੋਂ ਭਟਕਾਈਏ। ਅਤੇ ਮੈਂ ਸਮਝਦਾ ਵਾਂ ਕਿ ਉਹਨਾਂ ਦਾ ਕੋਈ ਆਧਾਰਹੀਣ ਹੈ ਨਹੀਂ ਹੈ ਅਤੇ ਇਸ ਕਰਕੇ ਕਾਂਗਰਸ ਨੂੰ ਹੁਣ ਮੌਕਾ ਮਿਲਣਾ ਚਾਹੀਦਾ ਹੈ।
ਜੇ ਆਪਾਂ ਪੰਜਾਬ ਦੇ ਵਿੱਚ ਆਮ ਪਾਰਟੀ ਜਾਂ ਅਕਾਲੀ ਦਲ ਦੀ ਗੱਲ ਕਰੀਏ, ਤੁਸੀਂ ਇਹਨਾਂ ਦੇ ਕੰਮ ਕਾਰ ਨੂੰ ਕਿੱਦਾਂ ਦੇਖਦੇ?
ਉਹ ਸਭ ਨੂੰ ਪਤਾ ਹੈ ਜੀ ਅਕਾਲੀ ਦਲ ਨੇ ਕਿੱਦਾਂ, ਇਸ ਪਰਿਵਾਰ ਨੇ, ਅਕਾਲੀ ਦਲ ਨੇ ਕਿੱਦਾਂ ਪੰਜਾਬ ਨੂੰ ਲੁੱਟਿਆ ਅਤੇ ਆਪਣਾ ਪਰਿਵਾਰਕ ਤੌਰ 'ਤੇ ਆਪਣੇ ਆਪ ਨੂੰ ਸਮਰਿੱਧ ਕੀਤਾ ਹੈ। ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੋਈ, ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ। ਅਤੇ ਜਦੋਂ ਤੱਕ ਕਿ aam aadmi party ਆ, ਉਹਨਾਂ ਦਾ ਵੀ ਉਹੀ ਹਾਲ ਹੈ। ਤੁਸੀਂ ਦੇਖੋ ਰੇਤ ਮਾਫੀਆ ਐਜ਼ it is ਹੈ, ਕੋਈ ਵੀ ਦੇਖ ਲਓ ਟਰਾਂਸਪੋਰਟੇਸ਼ਨ ਸਿਸਟਮ ਹੈ, ਉਹ ਅੱਜ ਤੱਕ ਵੀ ਤੁਸੀਂ ਦੇਖ ਲਓ ਐਜ਼ it is ਹੈ। ਉਹਨਾਂ ਦਾ ਵੀ ਕੋਈ ਹਾਲ ਨਹੀਂ ਹੈਗਾ। ਦੋਨੋਂ ਪਾਰਟੀਆਂ ਇੱਕ ਬਰਾਬਰ ਹੀ ਹੈ।
ਮੈਂ ਨਹੀਂ ਸਮਝਦਾ ਵਾ ਕਿ ਉਹ ਕੋਈ ਕੰਮ ਜ਼ਮੀਨੀ ਪੱਧਰ 'ਤੇ ਹੋਇਆ ਵਾ। ਸਿਰਫ ਇੱਕ ਠੀਕ ਆ, ਉਹਨਾਂ ਨੇ ਬਿਜਲੀ ਜ਼ਰੂਰ ਮੁਫਤ ਕੀਤੀ ਆ, ਉਸ ਚੀਜ਼ ਦੇ ਚਲੋ ਅਸੀਂ ਵੀ ਨਾਲ ਆ ਉਹਨਾਂ ਦੇ, ਕਿਉਂਕਿ ਪਾਰਟੀ ਨੇ ਇੱਕ ਕੰਮ ਕੀਤਾ ਹੈ ਅਤੇ ਉਸ ਤੋਂ ਇਲਾਵਾ ਤਾਂ ਕੋਈ ਵੱਡਾ ਕੰਮ ਉਹਨਾਂ ਨੇ ਕੀਤਾ ਨਹੀਂ। ਹਜ਼ਾਰ ਰੁਪਇਆ ਵਾਅਦਾ ਕੀਤਾ ਸੀ ਉਹਨਾਂ ਨੇ ਕਿ ਲੇਡੀਜ਼ ਨੂੰ ਦੇਵਾਂਗੇ, ਉਹ ਅੱਜ ਤੱਕ ਸਰਕਾਰ ਬਣੀ ਨੂੰ ਢਾਈ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਪਰ ਉਹ ਵੀ ਵਾਅਦਾ ਉਹਨਾਂ ਨੇ ਕਦੀ ਪੂਰਾ ਨਹੀਂ ਕੀਤਾ।
ਤੁਸੀਂ ਯੂਥ ਹੈਗੇ ਤਾਂ ਲੋਕਾਂ ਦੇ ਯੂਥ ਦੇ ਨਾਲ ਵਿਚਰਦੇ ਵੀ ਹੈ, ਤਾਂ ਸ- ਸ਼ਹਿਰ ਦੇ ਵਿੱਚ ਵੀ ਕਹਿ ਲਓ ਕਿ ਵਰਕਿੰਗ ਕਰਦੇ, ਤਾਂ ਯੂਥ ਦੀ ਭਾਵਨਾਵਾਂ ਨੂੰ ਕਿ- ਕਿੱਦਾਂ ਦੇਖਦੇ? ਲੋਕਾਂ ਦੀ ਜਿਹੜੀ ਯੂਥ ਦੀ ਫੀਲਿੰਗ ਕੀ ਹੈ ਕਿ ਕਿਹੜੀ ਪਾਰਟੀ ਨੂੰ ਸਮਰਥਨ ਕੀਤਾ ਜਾਊਗਾ?
ਯੂਥ ਚੇਂਜ ਚਾਹੁੰਦੀ ਹੈ ਜੀ। ਯੂਥ ਚਾਹੁੰਦੀ ਹੈ ਵੀ ਰਾਹੁਲ ਗਾਂਧੀ ਜੀ ਦੇ ਨੇਤਰਤਵ ਦੇ ਵਿੱਚ ਉਹ ਸਰਕਾਰ ਬਣੇ, ਤਾਂ ਕਿ ਉਹ ਯੂਥ ਨੂੰ ਰਿਪਰੈਜ਼ੈਂਟ ਕਰਦੇ ਆ। ਅਤੇ ਮੈਂ ਵੀ ਸਮਝਦਾ ਵਾਂ ਕਿ ਇਸ ਵਾਰ ਜ਼ਰੂਰ ਦੋ ਹਜ਼ਾਰ ਚੌਵੀ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਏਗੀ, ਨਿਸ਼ਚੇ ਦੀ ਬਣਾਏਗੀ।
ਤੇ ਜੇ ਆਪਾਂ ਕਹਿ ਲਓ ਕਿ ਆਮ ਪਾਰਟੀ ਦੇ ਨੇਤਾ ਕੇਜਰੀਵਾਲ ਦੀ ਗੱਲ ਕਰੀਏ ਤਾਂ ਇਲੈਕਸ਼ਨਾਂ ਦੇ ਦਰਮਿਆਨ ਪਹਿਲਾਂ ਉਹਨਾਂ ਦੇ ਉੱਤੇ ਜਿਹੜੇ ਕਿ ਇੰਨੇ ਵੱਡੇ ਇਲਜ਼ਾਮ ਲੱਗਦੇ ਆ, ਤਾਂ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਪ- ਕਹਿ ਲਓ ਕਿ ਕਿਤੇ ਨਾ ਕਿਤੇ ਕੁਛ ਦਾਲ 'ਚ ਕਾਲਾ ਹੋਊਗਾ?
ਦੇਖੋ ਜੀ ਸਾਜਨ ਜੀ, ਪਾਰਟੀ ਦਾ ਬੰਦਾ ਕੋਈ ਵੀ ਹੋਵੇ, ਕੁਛ ਨਾ ਕੁਛ ਗੱਲ ਤਾਂ ਜ਼ਰੂਰ ਹੁੰਦੀ ਹੈ, ਤਾਂ ਹੀ ਇਸ ਵੇਲੇ ਉਹ ਜੇਲ੍ਹ ਦੇ ਅੰਦਰ ਬੰਦ ਹਨ। ਬਾਕੀ ਦੇਖਿਆ ਜਾਵੇ ਕਿ ਬੀ ਜੇ ਪੀ ਜਿਹੜੀ ਬਦਲੇ ਦੀ ਰਾਜਨੀਤੀ ਕਰ ਰਹੀ ਹੈ, ਇਹ ਵੀ ਠੀਕ ਨਹੀਂ ਹੈ। ਅਗਰ ਬੰਦਾ ਕੋਈ ਮੁਜਰਮ ਆ, ਕੋਈ ਕ੍ਰਿਮੀਨਲ ਆ, ਤਾਂ ਉਹ ਕੋਰਟ ਦੇ ਵੱਲੋਂ ਜਿੱਦਾਂ ਨੀਤੀ ਅਨੁਸਾਰ ਕੰਮ ਹੋਣਾ ਚਾਹੀਦਾ। ਇਹ ਨਹੀਂ ਕਿ ਫੜ ਫੜ ਕੇ ਆਹ ਬੰਦੇ ਜੇਲ੍ਹਾਂ 'ਚ ਬੰਦ ਕਰੀਏ, ਤਾਂ ਕਿ ਉਹ ਤਾਂ ਫਿਰ ਉਹੀ ਗੱਲ ਹੋ ਗਿਆ, ਡਿਕਟੇਟਰਸ਼ਿਪ ਹੋ ਗਈ ਹੈ। ਡਿਕਟੇਟਰਸ਼ਿਪ ਦੇ ਵਿੱਚ ਕੋਈ ਬੋਲ ਨਹੀਂ ਸਕਦਾ, ਲੋਕਤੰਤਰ 'ਚ ਕੋਈ ਗੱਲ ਨਹੀਂ ਕਰ ਸਕਦਾ, ਜਿਹੜਾ ਬੋਲੇਗਾ ਉਹਨੂੰ ਜੇਲ੍ਹ 'ਚ ਅੰਦਰ ਬੰਦ ਕਰ ਦਿੱਤਾ ਜਾਏਗਾ। ਤੁਸੀਂ ਦੇਖੋ ਬੀਤੇ ਦਿਨਾਂ ਵਿੱਚ ਕਿੰਨੇ ਭ੍ਰਿਸ਼ਟਾਚਾਰੀ ਨੇਤਾ ਵਾ ਜਿਹੜੇ ਬੀ ਜੇ ਪੀ 'ਚ ਸ਼ਾਮਲ ਹੋਏ ਆ। ਹੁਣ ਇੱਦਾਂ ਲੱਗਦਾ ਵਾ ਕਿ ਬੀ ਜੇ ਪੀ ਭ੍ਰਿਸ਼ਟਾਚਾਰ ਦੀ ਜਨਨੀ ਆ, ਕਿ ਸਾਰੇ ਭ੍ਰਿਸ਼ਟਾਚਾਰ ਕਰੋ ਅਤੇ ਬੀ ਜੇ ਪੀ 'ਚ ਸ਼ਾਮਲ ਹੋ ਕੇ ਪਾਕ ਸਾਫ਼ ਹੋ ਜਾਓ। ਇਹ ਤੋਂ ਤੁਸੀਂ ਕੀ ਸਮਝਦੇ ਹੋ ਕਿ ਜਿੰਨੇ ਹੀ ਬੀਤੇ ਦਿਨਾਂ ਦੇ ਵਿੱਚ ਕਾਂਗਰਸ ਛੱਡ ਕੇ ਜਾਂ ਬੀ ਜੇ ਪੀ ਛੱਡ ਕੇ ਜਾਂ ਪਾਰਟੀ ਛੱਡ ਕੇ ਸਾਰੇ ਨੇਤਾ ਬੀ ਜੇ ਪੀ 'ਚ ਚਲੇ ਗਏ ਆ, ਇਹ ਉੱਥੋਂ ਤੁਸੀਂ ਸਮਝਦੇ ਹੀ ਹੋ ਕਿ ਕੀ ਕਿਸ ਚੀਜ਼ ਦੀ ਰਾਜਨੀਤੀ, ਕਿਸ ਪੱਧਰ ਦੀ ਰਾਜਨੀਤੀ ਚੱਲ ਰਹੀ ਹੈ ਇਸ ਵੇਲੇ।
ਲੋਕਾਂ ਨੂੰ ਕਿਸ ਤਰੀਕੇ ਨਾਲ ਜਾਗਰੂਕ ਹੋਣਾ ਚਾਹੀਦਾ ਇਲੈਕਸ਼ਨਾਂ ਦੇ ਵਿੱਚ?
ਲੋਕਾਂ ਨੂੰ ਆਪਣੀ ਵੋਟ ਦਾ ਇਸਤੇਮਾਲ ਬਹੁਤ ਸੋਚ ਸਮਝ ਕੇ ਕਰਨਾ ਚਾਹੀਦਾ ਵਾ। ਕਿਸੇ ਵੀ ਲਾਲਚ ਤੋਂ ਰਹਿਤ ਨਿਰਪੱਖ ਭਾਵਨਾ ਨਾਲ ਆਪਣੀ ਵੋਟ ਦਾ ਉਹਨਾਂ ਨੂੰ ਮਤਦਾਨ ਕਰਨਾ ਚਾਹੀਦਾ ਵਾ।
ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਵੀ ਪਾਰਟੀ ਜਾਂ ਲੋਕ ਇਹ ਕਹਿ ਲਓ ਕਿ ਜਿਹੜਾ ਕਿ ਕੈਂਡੀਡੇਟ ਨੂੰ ਦੇ ਉੱਤੇ ਵੀ ਵਿਚਾਰ ਕਰਨਾ ਚਾਹੀਦਾ?
ਹਾਂ, ਜ਼ਰੂਰ ਕਰਨਾ ਚਾਹੀਦਾ ਵਾ। ਉਹਦੀ ਕੁਆਲੀਫਿਕੇਸ਼ਨ ਦੇਖਣੀ ਚਾਹੀਦੀ ਆ, ਉਹ ਉਹਦੀ ਬੈਕਗਰਾਊਂਡ ਦੇਖਣੀ ਚਾਹੀਦੀ ਆ। ਬਿਨਾਂ ਸੋਚੇ ਸਮਝੇ ਸਾਡੇ ਲੋਕ ਵੋਟਾਂ ਪਾ ਪਾ ਕੇ ਲੋਕਾਂ ਨੂੰ ਜਿਤਾ ਰਹੇ ਆ।